ਪੁਲਿਸ ਵਾਲੇ।
ਅੱਛਾ, ਕਿਵੇਂ ਆਈ ਸੀ?
ਤੇ ਉਹ ਉਹਨੂੰ ਫੜਨਾ।
ਅੱਛਾ।
ਕੋਈ ਰੌਲਾ ਸੀਗਾ।
ਅੱਛਾ।
ਤੇ ਮੈਂ ਕਿਹਾ ਜੇ ਜਲੌਰਾ ਯਾਰ ਹੋਇਆ ਤਾਂ ਉਹਨੂੰ ਭੇਜੀ ਮੇਰੇ ਕੋਲੇ।
ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਅੱਜ ਸਾਡੇ ਤਾਏ ਹੈ ਚੌਂਕੀਦਾਰ ਬਿੱਲੂ ਸਿੰਘ, ਉਹਨੂੰ ਮਿਲਾਉਣੇ ਆ। ਵੀਡੀਓ ਬਣਾਈ ਸੀ ਉਹ ਅਸੀਂ ਸ਼ੇਅਰ ਕਰਦੇ ਸੀ ਪਹਿਲਾਂ ਨਾ, ਬਣਾਈ ਸੀ ਉਹਦਾ ਮੂਹਰਲਾ ਹਿੱਸਾ ਤੇ ਉਹ ਡਿਲੀਟ ਹੋ ਗਈ, ਤੇ ਹੁਣ ਮੈਂ ਕਿਹਾ ਥੋੜ੍ਹੀ ਜਿਹੀ ਮੈਂ ਬਣਾ ਦਿਆਂ। ਤੇ ਉਹ ਸਾਡੇ ਤੁਹਾਨੂੰ ਕਿੱਸਾ ਦੱਸ ਦਿਆਂ ਸਾਡੇ ਚੌਂਕੀਦਾਰ ਸਾਹਿਬ ਦਾ। ਪਤਾ ਕੀ ਕਰਦੇ ਹੁੰਦੇ ਸੀ? ਜਦੋਂ ਕਿਤੇ ਪੁਲਿਸ ਆਉਂਦੀ, ਮੰਨ ਲਾ ਪਿੰਡ 'ਚ ਕਿਸੇ ਨੂੰ ਫੜਨ, ਤੇ ਚੌਂਕੀਦਾਰ ਨੂੰ ਉਠਾ ਕੇ ਤੇ ਉਹਨਾਂ ਦੇ ਘਰੇ ਵੱਲ ਜਾਂਦੀ ਹੈ ਨਾ ਵੀ ਫਲਾਨਿਆਂ ਦਾ ਘਰ ਦੱਸ ਬਾਈ। ਚੌਂਕੀਦਾਰ ਸਾ- ਸਾਡੇ ਵਾਲਾ ਚੌਂਕੀਦਾਰ ਦੂਰੋਂ ਹੀ ਹੋਕਰਾ ਮਾਰ ਦਿੰਦਾ ਸੀ ਉਸੇ ਬੰਦੇ ਨੂੰ ਦੇਖ ਕੇ ਜਿਹਨੂੰ ਪੁਲਿਸ ਫੜਨ ਆਉਂਦੀ ਸੀ। ਭਾਈ ਸਾਹਿਬ, ਫਲਾਨਿਆਂ ਦਾ ਘਰ ਆਹੀ ਆ ਨਾ, ਉਹਨਾਂ ਦਾ ਮੁੰਡੇ ਦਾ ਆਹੀ ਆ ਨਾ ਨਾ ਤੇ ਹਾਂ ਬਾਈ ਆਏ ਸੀ ਪੁਲਿਸ ਵਾਲੇ। ਤੇ ਉਹ ਆਂਦਾ ਜੀ ਆਹੀ ਆਹੀ ਆ ਬਸ, ਇਹ ਕਹਿ ਕੇ ਤੇ ਬੰਦਾ ਭੱਜ ਜਾਂਦਾ ਸੀ ਤੇ ਅਗਲੇ ਦੇ ਘਰੇ ਜਾ ਵੜਦਾ ਸੀ। ਇੰਨੇ ਚ ਬਸ ਟਿਕ ਟਕਾ ਹੋ ਜਾਂਦਾ ਸੀ ਨਾ, ਤੇ ਪੁਲਿਸ ਨੂੰ ਵੀ ਚਾਰ ਜਾਂਦਾ ਸੀ ਸਾਡੇ ਪਿੰਡ ਵਾਲਾ ਚੌਂਕੀ। ਤੇ ਦਿਖਾਉਣੇ ਆ ਉਹਦਾ ਮੂੰਹ ਚੋਂ ਕਿੱਸਾ ਤੇ ਉਹਨੇ ਦੱਸਦਾ ਨਾ ਆਪਾਂ ਨੂੰ। ਕਿਵੇਂ ਸੀ?
ਦਸਾਉਂਦੇ ਕਾ ਜਲੌਰਾ ਤੁਰਿਆ ਹੋਵੇ।
ਹਾਂ।
ਸਿੱਧਵਾਂ ਚਾਰਾ ਚੰਗਾ ਪਰ ਗਰਾਂ ਜਾ ਕੇ ਆਇਆ ਸੀ।
ਹਾਂ।
ਤੇ ਮੈਂ ਆਖਿਆ ਆਖੇ ਵੀ ਜਲੌਰਾ ਇੱਧਰ ਨੂੰ ਗਿਆ ਹਜੇ ਆ।
ਹਾਂ।
ਮੈਂ ਜੀ ਗਿਆ ਹੋਣਾ ਆ, ਪਤਾ ਲੈ ਲੈਂਦੇ ਆ।
ਹੂੰ।
ਤੇ ਤੁਰਿਆ ਹੋਵੇ, ਮੈਂ ਲੈ ਵੀ ਉਹਦਾ ਮੂੰਹ ਆ ਗਿਆ।
ਹੂੰ।
ਤੇ ਜਦੋਂ ਭਾਈ ਉਹ ਆ ਗਿਆ ਤੇ ਮੈਂ ਆਖਿਆ ਬਾਈ ਇਹ ਇੱਥੇ ਸਮਝ ਕਾ ਜਲੌਰਾ ਨਹੀਂ ਵੇਖਿਆ?
ਉਸੇ ਨੂੰ ਆਤਾ?
ਹਾਂ।
ਪੁਲਿਸ ਵਾਲੇ ਆਏ ਸੀ?
ਹਾਂ, ਪੁਲਿਸ ਵਾਲੇ।
ਅੱਛਾ, ਕਿਵੇਂ ਆਏ ਸੀ?
ਤੇ ਉਹ ਉਹਨੂੰ ਫੜਨਾ।
ਅੱਛਾ।
ਕੋਈ ਰੌਲਾ ਸੀਗਾ।
ਅੱਛਾ।
ਤੇ ਮੈਂ ਕਿਹਾ ਜੇ ਜਲੌਰਾ ਯਾਰ ਹੋਇਆ ਤਾਂ ਉਹਨੂੰ ਭੇਜੀ ਮੇਰੇ ਕੋਲੇ।
ਹਾਂ।
ਉਹ ਨਹੀਂ ਫੜਦੇ ਨਹੀਂ ਤੇ ਅਸੀਂ ਉਹ- ਉਹ ਗੱਲਬਾਤ ਪੁੱਛ ਲਾਂਗੇ।
ਹਾਂ।
ਉਹ ਆ ਚੰਗਾ।
ਹਾਂ।
ਤੇ ਉਹ ਤਰ ਗਿਆ।
ਐ ਐ ਤਾਂ ਵਲਦਾ ਸੀ ਇਹ ਸਾਡਾ ਤਾਇਆ। ਪੁਲਿਸ ਵਾਲੇ ਕਹਿੰਦੇ ਨਹੀਂ ਫਿਰ ਪੁਲਿਸ ਵਾਲੇ ਵੀ ਯਾਰ ਚੌਂਕੀਦਾਰ ਆ ਕੀ ਕਰਿਆ ਤੂੰ?
ਉਹਨੂੰ ਪਤਾ ਹੀ ਨਹੀਂ।
ਹੈਂ?
ਪਤਾ ਹੀ ਨਹੀਂ ਉਹਨਾਂ ਨੂੰ।
ਅੱਛਾ, ਇਹ ਪਤਾ ਹੀ ਨਹੀਂ ਲੱਗਾ
ਹਾਂ। ਇਹਦਾ ਪਹਿਲਾਂ ਵਾਸਾ ਹੀ ਸੀ।
ਹੂੰ।
ਮੁੰਡੇ ਹੁੰਦੇ ਤੇ ਜੇ ਕੋਈ ਬਾਹਰ 'ਚ ਖੜਾ ਹੁੰਦਾ ਸਾਹਮਣੇ ਉਹ ਜਾਂ ਯਾਰ ਤੁਹਾਡਾ ਫਲਾਣਾ ਮੁੰਡਾ ਨਹੀਂ ਹੈ?
ਹਾਂ। ਹਾਂ। ਹੂੰ। ਹੂੰ। ਹਾਂ।
ਤੇ ਅਖੇ ਅਖੇ ਯਾਰ ਉਹ ਤਾਂ ਇੱਧਰ ਨੂੰ ਗਿਆ।
ਹਾਂ।
ਚੰਗਾ ਸੀ ਘਰੇ ਪਤਾ ਲੈਂਦੇ ਆ।
ਹਾਂ।
ਉਹ ਤਰ ਜਾਂਦਾ ਬਸ।
ਅੱਛਾ, ਇਹ ਟਰੱਕ ਸੀ ਸਾਡੇ ਚੌਂਕੀਦਾਰ ਵਾ- ਤਾਏ ਦੇ। ਬਜ਼ੁਰਗ ਹੋ ਗਿਆ ਹੁਣ, ਆਪਣੇ ਤੜਕੇ ਸੇਵਾ ਨਿਭਾਉਣ ਆਉਂਦਾ ਫੇਰ ਵੀ।
ਹਾਂ।
ਇਹ ਤਾਂ ਕੋਈ ਕੰਮ ਨਹੀਂ ਲੈਂਦੇ ਆਪਾਂ ਤਾਏ ਤੋਂ ਵੀ ਵਿਹਲਾ ਰਹਿ, ਰੋਟੀ ਛਕ, ਪਾਣੀ ਛਕ, ਲੀੜੇ ਕੱਪੜੇ ਦੀ ਲੋੜ ਆ ਉਹ ਆ।
ਸੇਵਾ ਨਿਭਾ। ਸੇਵਾ ਨੂੰ ਕਰਕੇ ਕੋਈ ਵੇਖ ਲਓ।
ਤੇ ਤੜਕੇ ਆ ਜਾਂਦਾ ਘੰਟਾ ਸੀ ਤਾਂ ਇਹ ਵੀ ਆਨੇ ਵੀ ਤੇਰੀ ਥੋੜੀ ਜਿਹੀ ਸਿਹਤ ਢਿੱਲੀ ਆ, ਨਾ ਆਇਆ ਕਰ।
ਹਾਂ।
ਅੱਗੇ ਤਾਂ ਸਾਈਕਲ ਚਲਾਉਂਦਾ ਸੀ, ਹੁਣ ਤੁਰ ਕੇ ਆ ਜਾਣਾ।
ਤੁਰ ਕੇ।
ਹੁਣ ਤੁਰ ਕੇ ਆ ਜਾਣਾ, ਸਾਈਕਲ ਛੱਡਤਾ ਇਹਨੇ।
ਹਾਂ।
ਚੜ੍ਹਦੀ ਕਲਾ ਰੱਖੇ ਸਾਡੇ ਤਾਏ ਜੀ ਨੂੰ।
ਚੜ੍ਹਦੀ ਕਲਾ ਰੱਖੇ ਮਾਲਕ।
ਤਾਂ ਸਾਡਾ ਤਾਏ ਜੀ ਦੀਆਂ ਬਾਹਲੇ ਕਿੱਸੇ ਆ, ਫੇਰ ਕਦੇ ਫੇਰ ਸੁਣਾਵਾਂਗੇ।
ਉਹਦੀ ਕਿਰਪਾ। ਹਾਂ, ਨਗਰ ਖੇੜੇ, ਨਗਰ ਖੇੜੇ ਦੀ ਕਿਰਪਾ, ਬੇੜੀ ਕਿਰਪਾ, ਘਰ ਦੀ ਕਿਰਪਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵਾਹਿਗੁਰੂ।
ਹੁਣ ਤਾਂ ਅਸੀਂ ਸ਼ਹਿਰ ਕਰਦੇ ਆਂ ਦੋਨੇ। ਹਾਂ ਹੂੰ ਹਾਂ, ਤਾਏ ਭਤੀਜੇ ਦੇ ਅਸੀਂ ਸ਼ਹਿਰ ਕਰਦੇ ਹਾਂ ਹੁਣ ਤਾਂ। ਹਾਂ, ਵਾਹਿਗੁਰੂ ਚੜ੍ਹਦੀ ਕਲਾ ਰੱਖੂ ਤਾਇਆ ਜੀ।
ਹਾਂ, ਉਹਦੀ ਕਿਰਪਾ ਚਾਹੀਦੀ ਆ ਸੱਚੇ ਪਾਤਸ਼ਾਹ ਜੀ।
ਹਾਂ, ਠੀਕ ਹੈ, ਠੀਕ ਹੈ। ਸੱਚੇ ਪਾਤਸ਼ਾਹ ਵਾਹਿਗੁਰੂ।
ਹਾਂ।